ਮੋਬਾਇਲ ਕੰਪਨੀਆਂ ਆਪਣੇ ਗਾਹਕਾਂ ਨੂੰ ਸਹੀ ਤੇ ਤੇਜ਼ੀ ਨਾਲ ਸੇਵਾਵਾਂ ਦੇਣ ਲਈ mobile tower ਹਰ ਜਗ੍ਹਾ ਤੇ ਲਗਾਉਂਦੀਆਂ ਹਨ, ਪਰ ਇਹਨਾਂ ਮੋਬਾਇਲ ਟਾਵਰਾਂ ਵਿੱਚੋਂ ਨਿਕਲਣ ਵਾਲੀਆਂ ਘਾਤਕ ਕਿਰਨਾਂ ਲੋਕਾਂ ਅਤੇ ਪੰਛੀਆਂ ਦੀ ਸਿਹਤ ਲਈ ਖਤਰਨਾਕ ਹਨ। ਬਿਮਾਰ ਬਜ਼ੁਰਗ, ਬਿਮਾਰ ਬੱਚਿਆਂ ਅਤੇ ਬਿਮਾਰ ਲੋਕਾਂ ਲਈ ਤਾਂ ਇਹਨਾਂ ਟਾਵਰਾਂ ਵਿੱਚੋਂ ਨਿਕਲਣ ਵਾਲੀਆਂ ਕਿਰਨਾਂ ਕਰਕੇ ਕਈ ਵਾਰੀ ਜਾਨ ਤੋਂ ਵੀ ਹੱਥ ਧੋਣੇ ਪੈਂਦੇ ਹਨ। ਇਹਨਾਂ ਮਾੜੇ ਪ੍ਰਭਾਵਾਂ ਨੂੰ ਵੇਖਦੇ ਹੋਏ ਟੈਲੀਕਮਿਊਨੀਕੇਸ਼ਨ ਮੁਖੀ ਟਰਾਈ ਅਤੇ ਸੁਪਰੀਮ ਕੋਰਟ ਨੇ ਮੋਬਾਈਲ ਕੰਪਨੀਆਂ ਨੂੰ ਹੁਕਮ ਦਿੱਤੇ ਹਨ ਕਿ ਕੋਈ ਵੀ ਟਾਵਰ ਸੰਘਣੀ ਆਬਾਦੀ ਵਿੱਚ ਤਾਂ ਹੀ ਲਗਾਇਆ ਜਾ ਸਕਦਾ ਹੈ ਜੇ ਸਥਾਨਕ ਲੋਕਾਂ ਦੀ ਸਹਿਮਤੀ ਹੋਵੇ, ਪਰ ਮੋਬਾਈਲ ਕੰਪਨੀਆਂ ਕੁਝ ਸੱਤਾਧਾਰੀ ਲੀਡਰਾਂ ਅਤੇ ਕੁਝ ਕੁ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਪੈਸੇ ਦਾ ਲਾਲਚ ਦੇ ਕੇ ਇਹਨਾਂ ਟਾਵਰਾਂ ਨੂੰ ਸੰਘਣੀ ਆਬਾਦੀ ਵਿੱਚ ਬਿਨਾਂ ਸਥਾਨਕ ਲੋਕਾਂ ਦੀ ਇਜਾਜ਼ਤ ਤੋਂ ਲਗਾ ਰਹੀਆਂ ਹਨ। ਅਜਿਹਾ ਹੀ ਮਾਮਲਾ Ludhiana ਵਿੱਚ ਪੱਖੋਵਾਲ ਰੋਡ ਦੇ ਪੰਜਾਬ ਮਾਤਾ ਨਗਰ ਵਿੱਚ ਸਾਹਮਣੇ ਆਇਆ। ਸੰਘਣੀ ਆਬਾਦੀ ਵਿੱਚ ਲੱਗ ਰਹੇ ਮੋਬਾਈਲ ਟਾਵਰ ਖਿਲਾਫ ਮੁਹੱਲੇ ਦੇ ਲੋਕਾਂ ਨੇ ਇਕੱਠੇ ਹੋ ਕੇ ਇਸ ਦਾ ਵਿਰੋਧ ਕੀਤਾ ਤਾਂ ਜਿਸ ਪ੍ਰਾਪਰਟੀ ਤੇ ਟਾਵਰ ਲੱਗ ਰਿਹਾ ਸੀ, ਉਸ ਦੇ ਮਾਲਕ ਨੇ ਲਿਖਤ ਵਿੱਚ ਮੁਹੱਲੇ ਵਾਲਿਆਂ ਤੋਂ ਮਾਫੀ ਮੰਗੀ ਤੇ ਟਾਵਰ ਨੂੰ 3-4 ਦਿਨਾਂ ਵਿੱਚ ਹੀ ਚੁਕਾਉਣ ਦਾ ਭਰੋਸਾ ਦਿੱਤਾ। ਆਓ ਤੁਸੀਂ ਵੀ ਸੁਣੋ ਹੋਰ ਕੀ ਕਹਿ ਰਹੇ ਹਨ ਮੁਹੱਲੇ ਦੇ ਲੋਕ।
ਮੈਡਮ, ਕੀ ਮਸਲਾ ਜੀ ਅੱਜ ਦਾ ਇਹ?
ਇਹ ਜੀ ਆਪਣੇ ਰਿਹਾਇਸ਼ੀ ਏਰੀਆ ਦੇ ਵਿੱਚ ਟਾਵਰ ਲਾ ਰਹੇ ਆ, ਅਸੀਂ ਲੱਗਣ ਨਹੀਂ ਦੇਣਾ ਜੀ।
ਕਿੱਥੇ?
ਆਹ ਛਾਬੜਾ ਡੇਅਰੀ ਦੇ ਉੱਤੇ।
ਅੱਛਾ, mobile tower ਲੱਗ ਰਿਹਾ ਜੀ।
ਹਾਂਜੀ, ਮੋਬਾਈਲ ਟਾਵਰ ਬਣਾ ਰਹੇ।
ਕੀ ਦਿੱਕਤ ਕੀ ਆ ਰਹੀ ਹੈ ਇਹਦੇ ਨਾਲ?
ਇਹਦੇ ਨਾਲ ਬਿਮਾਰੀਆਂ ਬਹੁਤ ਹੁੰਦੀਆਂ, ਇਹ 500 ਕਿਲੋਮੀਟਰ ਤੱਕ ਰੇਂਜ ਕਰਦਾ।
ਅੱਛਾ।
ਠੀਕ ਹੈ, ਉਹਦੇ ਨਾਲ ਸਾਡਾ ਸਾਰਾ ਏਰੀਆ ਹੀ ਘਿਰ ਜਾਣਾ।
ਹੂੰ ਹੂੰ
ਪੰਜਾਬ ਮਾਤਾ ਨਗਰ, ਨਿਊ ਪੰਜਾਬ ਮਾਤਾ ਨਗਰ, ਵਿਸ਼ਾਲ ਨਗਰ, ਕਰਨੈਲ ਸਿੰਘ ਨਗਰ, ਠੀਕ ਹੈ ਨਾ, ਜਵੱਦੀ, ਪੂਰਾ ਏਰੀਆ ਇਹ ਘਿਰ ਜਾਣਾ। ਅਸੀਂ ਇੱਥੇ ਲੱਗਣ ਨਹੀਂ ਦੇਣਾ।
ਤੇ ਤੁਹਾਡੀ ਇਹਨਾਂ ਨੇ ਪਰਮਿਸ਼ਨ ਨਹੀਂ ਲਈ ਤੁਹਾਡੇ ਕੋਲੋਂ ਆਮ?
ਨਹੀਂ, ਇਹ ਸਾਨੂੰ ਦਿਖਾ ਨਹੀਂ ਜੀ ਰਹੇ, ਸਾਨੂੰ ਪਰਮਿਸ਼ਨ ਦਿਖਾ ਨਹੀਂ, ਕਿਹਨਾਂ ਤੋਂ ਇਹਨਾਂ ਨੇ ਪਰਮਿਸ਼ਨ।
ਅੱਛਾ, ਮੰਗੀ ਆ ਤੁਸੀਂ ਪਰਮਿਸ਼ਨ ਇਹਨਾਂ ਦੇ ਕੋਲੋਂ?
ਹਾਂਜੀ, ਮੰਗੀ ਸੀ, ਕੱਲ੍ਹ ਇਹਨਾਂ ਨੇ ਮੰਗੀ ਸੀ, ਪਰ ਇਹਨਾਂ ਨੇ ਦਿੱਤੀ ਨਹੀਂ ਹੈ।
ਅੱਛਾ ਜੀ।
ਸਾਨੂੰ ਪਰਮਿਸ਼ਨ ਦਿਖਾਣ, ਲੇਕਿਨ ਕੋਈ ਵੀ ਆਪਣਾ ਕੋਈ ਵੀ ਡੀਸੀ ਜਾਂ ਕੋਈ ਇਹਦਾ ਰਿਹਾਇਸ਼ੀ ਏਰੀਏ 'ਚ ਇਹ ਟਾਵਰ ਲਾਉਣ ਦੀ ਪਰਮਿਸ਼ਨ ਨਹੀਂ ਦਿੰਦਾ।
ਅਗਰ ਇਹ ਹੁਣ ਨਹੀਂ ਰੁਕਦਾ ਕੰਮ, ਤੁਸੀਂ ਕਹਿੰਦੇ ਹੋ, ਬੰਦ ਹੁੰਦਾ ਨਹੀਂ ਹੁੰਦਾ, ਫਿਰ ਤੁਹਾਡਾ ਅਗਲਾ ਕਾਰਵਾਈ ਕੀ ਹੋਏਗੀ?
ਅਸੀਂ ਉੱਪਰ ਤੱਕ ਜਾਵਾਂਗੇ ਜੀ। ਅਸੀਂ ਇਹ ਲੱਗਣ ਨਹੀਂ ਦੇਣਾ ਬਸ।
ਅੱਛਾ ਜੀ।
ਸਾਨੂੰ ਇਹਦੇ ਨਾਲ ਬਿਮਾਰੀਆਂ ਨੇ, ਸਸਤਾ ਪਹਿਲਾਂ ਹੀ ਬਿਮਾਰੀਆਂ ਨਾਲ ਘਿਰੇ ਪਏ ਬਜ਼ੁਰਗ ਇੱਥੇ ਬੈਠੇ ਹੋਏ, ਅਸੀਂ ਹੋਰ ਬਿਮਾਰੀਆਂ ਨਾਲ ਘਿਰ ਜਾਂਗੇ।
ਹੂੰ। ਓਕੇ।
ਆਪਾਂ ਇਹਨਾਂ ਦਾ ਪੁਆਇੰਟ ਆਫ View ਸੁਣ ਲਈਏ ਵੀ ਹੁਣ ਇਹ ਕੀ ਕਹਿੰਦੇ ਨੇ।
ਸੀਗਾ ਅੱਗੋਂ ਆਇਆ। ਉਹਨਾਂ ਨੇ ਕਿੱਡੇ ਤੁਹਾਡਾ ਜਿਹੜਾ ਲੜਕਾ ਸੀ, ਉਹਨੇ ਕਿੱਡੇ ਵਧੀਆ ਗੱਲ ਕੀਤੀ। ਕਹਿੰਦਾ ਵੀਰੇ ਤੁਸੀਂ ਕੰਮ ਰੋਕ ਦਿਓ, ਮੈਨੂੰ 2 ਦਿਨ ਤੋਂ।
ਭਾਜੀ, ਤੁਸੀਂ ਹੁਣ ਆਪਾਂ
ਮੈਂ ਕਿਹਾ ਠੀਕ ਹੈ ਭਾਈ, ਕੋਈ ਗੱਲ ਨਹੀਂ।
ਤੁਸੀਂ ਸਾਡੇ ਸਾਹਮਣੇ ਉਤਰਵਾ ਦਿਓ, ਅਸੀਂ ਸਾਡਾ ਮੁੱਕੇ ਜੋ ਕੰਮ ਖਤਮ ਹੋ ਜਾਊਗਾ, ਉਤਰਵਾ
ਉਹ ਉਹਨਾਂ ਆਣਗੇ ਟਾਵਰ ਵਾਲੇ, ਉਹਨਾਂ ਨੇ ਕਰ ਲੈਣਗੇ, ਕੋਈ ਏਦਾਂ ਦੀ ਗੱਲ ਨਹੀਂ ਹੋਣੀ, ਇੱਕੋ ਦਮ ਨਹੀਂ ਹੁੰਦਾ, ਹੋ ਜਾਊਗਾ।
ਨਹੀਂ, ਉਤਰਵਾ ਦਿਓ ਸਾਡੇ
ਪਰ ਇਹਨਾਂ ਨੇ ਜਿਹੜੇ ਅਲਫਾਜ਼ ਸੀ ਨਾ, ਮੈਨੂੰ ਉਹਦਾ ਤੇ ਇਤਰਾਜ਼ ਹੈ, ਬਸ ਹੋਰ ਕੋਈ ਗੱਲ ਨਹੀਂ।
ਮੇਰੀ ਬੇਨਤੀ ਸੁਣੋ ਭਾਜੀ, ਗੱਲ ਤਾਂ ਸੁਣੋ। ਆਪਾਂ ਹੁਣ ਇਹਦਾ ਸੋਲੂਸ਼ਨ ਕੱਢਣਾ। ਅਸੀਂ ਸਾਰੇ ਜਣੇ, ਤੁਸੀਂ ਐਂ ਸਮਝੋ ਤੁਹਾਡੇ ਕੋਲ ਚੱਲ ਕੇ ਆਏ ਹਾਂ, ਠੀਕ ਹੈ ਨਾ?
ਭਾਜੀ ਮੈਂ ਕੋਈ ਮਹੱਲੇ ਤੋਂ ਐਡਾ ਤਾਂ ਕੋਈ ਬੰਦਾ ਨਹੀਂ ਹੁੰਦਾ ਵੀ ਜਿਹੜਾ ਜੇ ਤੁਸੀਂ ਇਕੱਠੇ ਹੋ ਗਏ ਆ ਗਏ ਹੋ ਤੇ ਮੈਂ ਕਹਾਂਗਾ ਨਹੀਂ ਜੀ ਮੈਂ ਏਦਾਂ ਕੰਮ ਕਰਨਾ ਹੀ ਕਰਨਾ, ਏਦਾਂ ਦਾ ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਉਹ ਤੁਸੀਂ ਭਰਾ ਹੀ ਹੋ। ਹਾਂ, ਦੇਖੋ, ਮੇਰਾ ਦੋਸਤ ਸੀਗਾ ਇੱਕ ਸਰਾਭਾ ਨਗਰ ਆਈ ਬਲਾਕ ਦੇ ਵਿੱਚ ਉਹਦਾ ਘਰ ਸੀਗਾ, ਉਹਨੇ ਇਹ ਟਾਵਰ ਲਵਾ ਲਿਆ।
ਮਹੱਲੇ ਤੋਂ ਬਾਹਰ ਕੋਈ ਨਹੀਂ ਹੁੰਦਾ।
ਮੇਰੀ ਗੱਲ 2 ਮਿੰਟ ਗੱਲ ਸੁਣ ਲਿਓ। 26 ਲੱਖ ਰੁਪਇਆ ਉਹਦੀ ਆਪਣੀ ਸਗੀ ਭਾਬੀ ਦੇ ਉੱਤੇ ਲੱਗ ਗਿਆ। ਉਹਨਾਂ ਦਾ ਉਹਨੇ ਟਾਵਰ ਤੋਂ ਕਮਾਇਆ ਨਹੀਂ, ਸਾਰੀ ਫੈਮਿਲੀ ਨੂੰ ਕੈਂਸਰ ਦੀ ਪ੍ਰੋਬਲਮ ਹੋ ਗਈ।
ਮੈਂ ਕਿਹਾ ਜੀ ਟਾਵਰ ਦੀ ਗੱਲ ਛੱਡਿਓ, ਆਪਾਂ
ਹਾਂ,
ਇਹ ਪੂਰੇ ਮਹੱਲੇ ਦੀ।
ਨਹੀਂ ਲਾਉਂਦੇ।
ਸਾਡੇ ਜਿੰਨੇ ਉਹ ਤੁਹਾਡਾ ਪਹਿਲਾਂ ਵੀ ਲੱਗਿਆ, ਉਹ ਵੀ ਲੱਥਣਾ।
ਇੱਕ ਭੈਣ ਜੀ ਹੋਰ ਵੀ ਹੈ, ਜਿੰਨੇ ਹੋਰ ਵੀ ਲੱਗੇ ਨਾ, ਆਪਾਂ ਜੇ ਤੁਰੇ ਹੀ ਆ।
ਕਿਸੇ ਦਾ ਵੀ ਨਹੀਂ ਲੱਗਿਆ ਜੀ।
ਆ ਲੱਗਿਆ ਉਹ ਦੇਖੋ ਸਾਹਮਣੇ, ਉਹ ਦੇਖੋ।
ਆਹ ਦੇਖੋ ਇੱਕ ਐਸਕੇ ਦੇ ਉੱਪਰ ਹੀ।
ਉਹ ਤਾਂ ਕੇਬਲ ਵਾਲੇ ਆ।
ਅੱਛਾ।
ਹਾਂਜੀ, ਤੇ ਕੇਬਲ ਵਾਲੇ ਆਪਣੇ ਖਾਸ ਨੇ।
ਨਹੀਂ ਨਹੀਂ ਨਹੀਂ, ਤੁਹਾਡਾ ਕੇਬਲ ਦਾ ਕੰਮ ਨਹੀਂ।
ਫੇਰ ਕੇਬਲ
ਨਹੀਂ ਨਹੀਂ, ਉਹ ਕੇਬਲ ਦਾ ਟਾਵਰ।
ਟਾਵਰ ਬੰਦ ਹੈ।
ਕੇਬਲ ਦਾ ਟਾਵਰ ਹੈ।
ਨਹੀਂ ਨਹੀਂ, ਬੰਦ ਹੈ ਉਹ।
ਦੀਦੀ, ਉਹ ਪਹਿਲੇ ਵਾਲੇ ਦਾ ਵੀ ਲਿਖਾਓ।
ਤੇ ਸਾਰੇ ਹੀ ਲੱਥਣੇ ਆ, ਇੱਕੋ ਹੀ ਥੋੜੀ ਲੱਥਣਾ।
ਚਲੋ ਜੀ, ਨਹੀਂ ਠੀਕ ਹੈ, ਬਸ ਗੱਲ
ਨਹੀਂ, ਪਰ ਉਹ ਲਿਖਿਆ ਨਹੀਂ।
ਨਾ ਅਸੀਂ ਫਿਰ ਕੋਈ
ਖਤਮ ਜੀ।
ਆ ਦੇਖੋ,
ਨਾ ਬਾਅਦ ਚ ਉਹ ਵੀ ਲਾ ਲਾਂਗੇ।
ਜਾਓ ਦੀਦੀ।
ਐਦਾਂ ਐਦਾਂ ਲੈਂਗੁਏਜ ਆਪ ਐਦਾਂ ਯੂਜ਼ ਕਰਦੇ ਸੀ।
ਕੀ ਕਹਿੰਦੇ?
ਆ ਦੇਖੋ ਹੁਣ ਕਿੱਦਾਂ ਦੀਦੀ ਜੀ, ਦੀਦੀ ਜੀ, ਦੀਦੀ ਜੀ।
ਉਹ ਕੋਈ ਨਾ, ਦੀਦੀ ਉਹ ਕਹਿ ਰਹੇ ਨੇ ਕੋਈ ਗਲਤ ਲੈਂਗੁਏਜ।
ਨਹੀਂ, ਪਰ ਇਦਾਂ ਹੀ।